ਹਲੋ, ਆ ਬਈ ਸਟੇਜ ਦੇ ਅਗਲੇ ਪਾਸੇ ਜਿੱਥੇ ਸਾਡੇ ਪ੍ਰਬੰਧਕ ਪ੍ਰਬੰਧਕ ਕਮੇਟੀ ਬੈਠੀ, ਉੱਥੇ ਨਾ ਰਸ਼ ਪਾਈਏ ਵੀਰ ਮੇਰੇ। ਬੜੀਆਂ ਸੋਹਣੀਆਂ ਕੁਸ਼ਤੀਆਂ ਹੋਈਆਂ, ਬਾਕੀ ਜਿਹੜੀਆਂ ਚੱਲ ਰਹੀਆਂ ਉਹ ਵੀ ਬੜੀ ਸੋਹਣੀਆਂ ਕੁਸ਼ਤੀਆਂ ਨੇ। ਆਪਾਂ ਸਾਰੀਆਂ ਕੁਸ਼ਤੀਆਂ ਦਾ ਆਨੰਦ ਮਾਣਨਾ ਹੈ। ਮਾਲੀ ਦੀ ਕੁਸ਼ਤੀ ਦੇ ਪਹਿਲਵਾਨਾਂ ਨੂੰ ਮੇਰੀ ਬੇਨਤੀ ਵੀਰ, ਤਿਆਰੀ ਕਰ ਲਓ।
ਮਾਲੀ ਵਾਲੀ ਕੁਸ਼ਤੀ ਸੁੱਖ ਬੱਬੇ ਵਾਲੀ ਔਰ ਭੁਪਿੰਦਰ ਅਜਨਾਲਾ, ਭੁਪਿੰਦਰ ਅਜਨਾਲਾ ਔਰ ਸੁੱਖ ਬੱਬੇ ਵਾਲੀ ਸਲਾਮੀ ਦੇਣ ਔਰ ਜਾਂਗੀਆ ਕਰ ਲੈਣ। ਭੁਪਿੰਦਰ ਅਜਨਾਲਾ ਔਰ ਸੁੱਖ ਬੱਬੇ ਵਾਲੀ। ਆਓ ਇੱਧਰ ਬੱਬੂ ਗੁਰਦਾਸਪੁਰ ਤੇ ਗੌਰਵ ਅਜਨਾਲਾ ਇੱਕ ਦੂਜੇ ਨਾਲ ਸਿੰਗ ਫਸੇ ਆ, ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਧੱਕ ਧੱਕ ਸੀਨਾ ਧੜਕੇ, ਭੱਜ ਜਾਵੇ ਮਿੱਤਰਾ ਟਕੂਏ ਤੇ ਟਕੂਆ ਖੜਕੇ। ਉਹ ਟਕੂਏ ਖੜਕ ਰਹੇ ਆ, ਇੱਕ ਦੂਜੇ ਨਾਲ ਸਿੰਗ ਫਸੇ ਹੋਏ ਆ। ਕੀ ਗੱਲ ਹੋਵੇਗੀ? ਤਿੰਨ ਚਾਰ ਪੰਜ ਜੋੜੇ ਆ, ਅਜੇ ਪੰਜ ਦੇ ਪੰਜ ਇੱਕ ਦੂਜੇ ਨਾਲ ਗੁੱਥਮ ਗੁੱਥੀ ਹੋ ਰਹੇ ਆ। ਤੇ ਗੱਲ ਇੱਕ ਹੋਰ ਹੈ ਵੀ ਕੰਮ ਆਪਾਂ ਆਰ ਪਾਰ ਵਾਲਾ ਕਰਨਾ ਹੈ, ਕੋਈ ਹੇਰਾ ਫੇਰੀ ਨਹੀਂ ਔਰ ਕੋਈ ਵੀ ਭਲਵਾਨ ਫੌਲ ਨਾ ਖੇਡੇ, ਕਿਸੇ ਦੇ ਸੱਟ ਲਾਉਣ ਦੀ ਕੋਸ਼ਿਸ਼ ਨਾ ਕਰੇ, ਨਹੀਂ ਤੇ ਦੂਜੇ ਦੀ ਬਾਂਹ ਫੜ ਕੇ ਖੜੀ ਕਰ ਦੇਣੀ ਹੈ ਤੇ ਦੂਜੇ ਨੂੰ ਜੇਤੂ ਦੇ ਦੇਣਾ। ਸੋ ਇੱਧਰ ਬੱਬੂ ਤੇ ਗੌਰਵ ਤੇ ਚਾਰ ਜੋੜੇ ਹੋਰ ਹੈ ਤੇ ਤੁਹਾਡੇ ਪਿੰਡ ਵਾਲਾ ਵੀ ਐਨ ਜ਼ੋਰ ਲਗਾ ਰਿਹਾ ਘੁਮਾਣਾ ਵਾਲੇ ਦੇ ਨਾਲ, ਮਾੜੀ ਬੁੱਚੀਆਂ ਵਾਲੇ ਦਾ ਜੋੜ ਹੈ।
ਆ ਮਾਲੀ ਵਾਲੀ ਕੁਸ਼ਤੀ ਦੇ ਪਹਿਲਵਾਨ ਬਈ ਤਿਆਰੀ ਕਰੋ। ਕੱਲੀ ਮਾਲੀ ਦੀ ਕੁਸ਼ਤੀ ਹੋਵੇਗੀ। ਸਾਰੀ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਸਾਰਿਆਂ ਨੇ ਇੱਕ ਫੈਸਲਾ ਕਰ ਲਿਆ ਕਿ ਸਿਰਫ ਮਾਲੀ ਦੀ ਕੁਸ਼ਤੀ ਹੁਣ ਹੋਵੇਗੀ। ਜਿਹੜੀਆਂ ਕੁਸ਼ਤੀਆਂ ਅਖਾੜੇ 'ਚ ਨੇ ਉਹ ਚੱਲਣਗੇ, ਉਸ ਤੋਂ ਬਾਅਦ ਮਾਲੀ ਦੀ ਕੁਸ਼ਤੀ ਹੋਵੇਗੀ। ਉਹ ਦੋਵੇਂ ਪਹਿਲਵਾਨਾਂ ਨੂੰ ਮੇਰੀ ਬੇਨਤੀ ਵੀਰ ਜੀ, ਆਈਏ ਆਪਾਂ ਅਖਾੜੇ 'ਚ।
ਅੱਗੇ ਤੋਂ ਕੋਈ ਭਲਵਾਨ ਨਾ ਆਵੇ ਜਿਨ੍ਹਾਂ ਨੂੰ ਇਹ ਨਹੀਂ ਕਹਿੰਦੇ, ਬਿਲਕੁਲ ਨਾ ਆਵੇ, ਨਹੀਂ ਤਾਂ ਬੇਇੱਜ਼ਤ ਕਰਕੇ ਕੱਢਿਆ ਜਾਊਗਾ।
ਵੀਰ ਜੀ, ਆਪਾਂ ਪਹਿਲਵਾਨਾਂ ਨੂੰ ਪਹਿਲਾਂ ਬੇਨਤੀ ਕੀਤੀ ਵੀਰੇ, ਇੱਜ਼ਤ ਜਿਹੜੀ ਆ ਉਹ ਆਪਣੀ ਜਿਹੜੀ ਆ ਉਹ ਆਪਣੇ ਹੱਥ ਹੀ ਆ। ਕੋਈ ਪ੍ਰਬੰਧਕ ਕਮੇਟੀ ਜੱਸ ਵੀਰੇ ਆਹ ਗੱਲ ਕਹਿਣੀ ਨਹੀਂ ਚਾਹੁੰਦੀ ਜਿਹੜੀ ਆਪਾਂ ਹੁਣ ਕਹਿ ਰਹੇ ਆ, ਕੋਈ ਵੀ ਚਾਹੁੰਦਾ ਕੋਈ ਨਹੀਂ ਆ, ਪਰ ਦੁਖੀ ਹੋ ਕੇ ਵੀਰ ਕਹਿੰਦੇ ਕਿ ਆਪਾਂ ਕਹਿ ਰਹੇ ਆ ਕਿ ਅਗਲੇ ਸਾਲ ਕੋਈ ਵੀ ਪਹਿਲਵਾਨ ਜਿਹੜਾ ਉਹ ਨਾ ਆਵੇ, ਨਾ ਸਾਨੂੰ ਆ ਕੇ ਪਰੇਸ਼ਾਨ ਕਰੇ, ਕਿਉਂਕਿ ਸਾਰਿਆਂ ਨੂੰ ਜਿਹੜੇ ਆ ਉਹ ਪ੍ਰਬੰਧਕ ਵੀਰ ਕਹਿੰਦੇ ਆਪਾਂ ਮਾਣ ਸਨਮਾਨ ਇਹਨੇ ਇੱਜ਼ਤ ਮਾਣ ਦੇ ਰਹੇ ਆ।
ਮਾਲੀ ਦੀ ਕੁਸ਼ਤੀ ਦੇ ਪਹਿਲਵਾਨਾਂ ਨੂੰ ਮੇਰੀ ਬੇਨਤੀ, ਆਪਣੀ ਤਿਆਰੀ ਕਰ ਲਓ ਵੀਰ ਜੀ, ਕਿਉਂਕਿ ਚਾਰ ਚਫੇਰੇ ਹੁਣ ਵੇਖੀਏ ਤੇ ਅੱਗੇ ਨਾਲੋਂ ਸੰਗਤ ਵਧਣੀ ਚਾਹੀਦੀ ਸੀ ਤੇ ਉਹ ਘਟ ਗਈ ਹੈ। ਕਾਰਨ ਉਹਦਾ ਕੀ ਹੈ? ਕਾਰਨ ਇਹ ਕੀ ਹੈ ਕਿ ਪ੍ਰਧਾਨ ਜੀ ਸਾਰੇ ਸੰਗਤ ਸੋਚਦੀ ਹੈ ਕਿ ਪਹਿਲਵਾਨ ਕੁਸ਼ਤੀ ਕਰ ਨਹੀਂ ਕੋਈ ਰਿਹਾ, ਕੋਈ ਅਖਾੜੇ 'ਚ ਨਹੀਂ ਆ ਰਿਹਾ ਤੇ ਸੰਗਤ ਪਰੇਸ਼ਾਨ ਹੋ ਕੇ ਵਾਪਸ ਜਾ ਰਹੀ ਹੈ। ਮਾਲੀ ਦੀ ਕੁਸ਼ਤੀ ਦੇ ਪਹਿਲਵਾਨ ਆ ਜਾਣਾ ਬਈ, ਮਾਲੀ ਦੀ ਕੁਸ਼ਤੀ ਦੇ ਪਹਿਲਵਾਨਾਂ ਨੂੰ ਮੇਰੀ ਬੇਨਤੀ ਹੋ ਆ ਜਾਓ, ਮਾਲੀ ਦੀ ਕੁਸ਼ਤੀ ਦੇ ਪਹਿਲਵਾਨ ਆ ਜਾਣ। ਮਾਲੀ ਦੀ ਕੁਸ਼ਤੀ ਦੇ ਪਹਿਲਵਾਨ, ਮਾਲੀ ਦੀ ਕੁਸ਼ਤੀ ਹੋਵੇਗੀ, ਚੋਟੀ ਦੇ ਮੱਲ ਸੱਦੇ ਹੋਏ, ਇਹਦੇ 'ਚ ਕੋਈ ਸ਼ੱਕ ਨਹੀਂ। ਸੋਹਣਾ ਇਨਾਮ ਦਿੱਤਾ ਜਾਵੇਗਾ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ। ਤੇ ਕੁਸ਼ਤੀ ਆਰ ਪਾਰ ਦੀ ਹੋਵੇਗੀ ਤੇ ਕੋਈ ਵੀ ਪਹਿਲਵਾਨ ਜਿਹੜਾ ਉਹ ਕਿਸੇ ਦੂਜੇ ਪਹਿਲਵਾਨ ਨੂੰ ਸੱਟ ਲਾਉਣ ਦੀ ਕੋਸ਼ਿਸ਼ ਨਾ ਕਰੇ। ਕੁਸ਼ਤੀ ਜਿਹੜੀ ਆ ਸਾਫ਼ ਸੁਥਰੀ ਕੁਸ਼ਤੀ ਹੋਵੇ, ਆਰ ਪਾਰ ਦੀ ਕੁਸ਼ਤੀ ਹੋਵੇ, ਸਾਰਿਆਂ ਨੂੰ ਸਵਾਦ ਆਵੇ, ਸਾਰਿਆਂ ਨੂੰ ਕੁਸ਼ਤੀ ਦਾ ਜਿਹੜਾ ਉਹ ਆਨੰਦ ਆਵੇ। ਕੋਈ ਵੀ ਪਹਿਲਵਾਨ ਜਿਹੜਾ ਉਹ ਦੂਜੇ ਪਹਿਲਵਾਨ ਨੂੰ ਸੱਟ ਲਾਉਣ ਦੀ ਕੋਸ਼ਿਸ਼ ਨਾ ਕਰਿਓ, ਕੋਈ ਮੂੰਹ ਦੇ ਉੱਪਰ ਮਿੱਟੀ ਨਾ ਪਾਵੇ, ਕੋਈ ਨੱਕ ਦੇ ਵਿੱਚ ਮਿੱਟੀ ਨਾ ਪਾਵੇ। ਵੀਰੋ ਜਿੱਥੇ ਆਪਾਂ ਕੁਸ਼ਤੀ ਲੜਦੇ ਆ ਉੱਥੇ ਸਤਿਕਾਰ ਵੀ ਲੈਣਾ ਹੈ। ਕੱਲਾ ਗੱਲ ਪੈਸਾ ਹੀ ਨਹੀਂ, ਸਿਰਫ ਸਤਿਕਾਰ ਮਾਣ ਜਿਹੜਾ ਹੈ ਉਹ ਲੋਕਾਂ ਨੇ ਬੜਾ ਪਿਆਰ ਦਿੱਤਾ ਪਹਿਲਵਾਨੀ ਨੂੰ, ਛਿੰਝਾਂ ਨੂੰ ਬੜਾ ਮਾਣ ਦਿੱਤਾ ਹੈ ਤੇ ਆਪਾਂ ਇਸੇ ਤਰ੍ਹਾਂ ਮਾਣ ਲੈਣੇ ਆ ਤੇ ਬੜਾ ਪਿਆਰ ਜਿਹੜਾ ਉਹ ਦੇਣਾ ਪਵੇਗਾ। ਮਾਲੀ ਦੀ ਕੁਸ਼ਤੀ ਦੇ ਦੋਵਾਂ ਪਹਿਲਵਾਨਾਂ ਨੂੰ ਮੇਰੀ ਬੇਨਤੀ ਹੈ, ਰੁਸਤਮਾਂ ਨੂੰ, ਉਹ ਤਿਆਰੀ ਕਰੋ ਵੀਰ ਜੀ।
ਉਹ ਜਿਹੜੀ ਸਾਹਮਣੇ ਕੁਸ਼ਤੀ ਹੈ ਨਾ, ਉਹਨਾਂ ਨੂੰ ਆਖੋ ਵੀ ਜਾਂ ਤੇ ਆਰ ਪਾਰ ਤੇ ਕਰ ਦੋ, ਜੇ ਬਰਾਬਰ ਹੈ ਤੇ ਕੋਈ ਪੈਸਾ ਨਹੀਂ ਮਿਲਣਾ।
ਆ ਜਿਹੜੀ ਕੁਸ਼ਤੀ
ਜਥੇਦਾਰ ਲੱਗੇ।
ਜਿੱਥੇ ਸਾਡੇ ਸਤਿਕਾਰਯੋਗ ਜਥੇਦਾਰ ਜੀ ਖੜੇ ਆ, ਉਹ ਕੁਸ਼ਤੀ ਜਿਹੜੀ ਆਰ ਪਾਰ ਦੀ, ਨਹੀਂ ਤੇ ਫਿਰ ਪ੍ਰਬੰਧਕ ਵੀਰ ਕਹਿੰਦੇ ਕਿ ਦੋਵਾਂ ਨੂੰ ਜਿਹੜਾ ਉਹ ਬਰਾਬਰ ਇਨਾਮ ਨਹੀਂ ਦਿੱਤਾ ਜਾਵੇਗਾ। ਇਹ ਕੁਸ਼ਤੀ ਆਰ ਪਾਰ ਦੀ ਚਾਹੀਦੀ ਹੈ ਤੇ ਆਰ ਪਾਰ ਦੀ ਹੋਵੇ ਕੁਸ਼ਤੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਵੀਰ ਜੀ। ਹਾਂ, ਗੋਪੀ ਮਰੀਤਕਾਂ ਵਾਲੇ ਵੀਰ ਨੇ। ਹਾਂ, ਆਉਣ ਡਿਆ ਸੀ ਮੈਨੂੰ ਹੁਣੇ ਹੁਣੇ ਗੋਪੀ ਦਾ ਫੋਨ ਤੇ ਉਹ ਗੱਲ ਉਹਦੇ ਨਾਲ ਹੋਣ ਡਈ, ਕੋਈ ਥਾਂ ਤੂੰ ਕਹਿੰਦਾ ਮਿਲਣਾ ਤੇ ਮੈਂ ਨਾ ਇੱਥੇ ਛਿੰਝ ਛਿੰਝ ਹੋਣ ਡਈ ਤੇ ਉੱਥੇ ਆ ਤੇ ਲਾਗੇ ਢੋਲ ਢਾਲ ਬੜਾ ਵੱਜਣ ਡਿਆ, ਪਤਾ ਕੁਛ ਨਹੀਂ ਲੱਗਣ ਡਿਆ। ਹਾਂ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ, ਫੋਨ ਕਰ ਦਿਓ, ਕੋਈ ਚੱਕਰ ਨਹੀਂ ਜਿੱਥੇ ਵੀ ਹੋਵੋਗੇ। ਅੱਛਾ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ, ਤੁਸੀਂ ਫੋਨ ਕਰ ਦਿਓ, ਮਿਲਣਾ। ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਜ਼ਿੰਮੇਦਾਰੀ ਹੋ ਗਈ, ਜੇ ਘੱਟ ਹੋਇਆ ਤੇ ਕਿੱਥੋਂ ਪੂਰਾ ਕਰਨਾ। ਕੋਈ ਗੱਲ ਨਹੀਂ ਵੀਰ ਜੀ, ਮੈਂ ਰਾਤ ਨੂੰ ਰਾਤ ਨੂੰ ਇੱਥੋਂ ਫ੍ਰੀ ਹੋ ਕੇ ਵੀ ਫੋਨ ਕਰੂੰਗਾ, ਜ਼ਰੂਰ ਇੱਕ ਵਾਰ। ਠੀਕ ਹੈ ਵੀਰ ਜੀ।
ਭਾਜੀ, ਇਹਨਾਂ ਨੂੰ ਕਹੋ ਮਾੜਾ ਜਿਹਾ।
ਹੋਰ ਤੁਹਾਡੇ ਸਾਹਮਣੇ ਮੈਂ ਹੀ ਤੇ ਬੋਲਿਆ ਵੀ ਹੋਰ ਕੋਈ ਕੁਸ਼ਤੀ ਨਹੀਂ ਹੋਣੀ ਆਪਣੇ।
ਅਸੀਂ ਤਾਂ ਆਪ ਸੱਦਿਆ ਨਹੀਂ, ਇਹਨਾਂ ਇਹਨਾਂ ਨੂੰ ਕਹੋ ਬਣਾਏ ਕੜੀ।
ਸੌਰੀ ਯਾਰ ਸਾਬੇ ਸੁੱਖ ਭਾਜੀ, ਮੈਥੋਂ ਗਲਤੀ ਹੋ ਗਈ। ਸੁੱਖ ਬੱਬੇ ਵਾਲੀ ਔਰ ਭੁਪਿੰਦਰ ਅਜਨਾਲਾ, ਦੁਨੀਆ ਦੇ ਵੱਡੇ ਰੁਸਤਮ ਸੁੱਖ ਬੱਬੇ ਵਾਲੀ ਦਾ ਵੱਡਾ ਨਾਮ ਹੈ। ਮੈਂ ਕਹਾਲੀ ਵਾਲਾ ਸਾਬਾ ਬੋਲੀ ਜਾਣਾ, ਪਰ ਸੁੱਖ ਬੱਬੇ ਵਾਲੀ ਗੁਰਦਾਸਪੁਰੀਆ ਸੁੱਖ ਦੁਨੀਆ ਦਾ ਵੱਡਾ ਨਾਮ, ਔਰ ਅਜਨਾਲੇ ਵਾਲਾ ਭੁਪਿੰਦਰ ਉਹ ਵੀ ਦੁਨੀਆ ਦਾ ਵੱਡਾ ਨਾਮ ਹੈ, ਜਿਹਨੇ ਜੱਸੇ ਪੱਟੀ ਵਰਗੇ ਰੁਸਤਮ ਨੂੰ ਚਿੱਤ ਕੀਤਾ। ਸੋ ਉਹ ਮੱਲ ਆਇਆ ਫਰੀਦ ਵਰਗੇ ਭਲਵਾਨ ਜਿਹਨੇ ਢਾਏ ਆ, ਉਹ ਮੱਲ ਆਇਆ।
ਅਖਾੜੇ ਦੇ ਵਿੱਚ ਚੱਲ ਰਹੀ ਹੈ ਨਾ, ਉਹਦੇ ਤੇ ਸਾਰਿਆਂ ਦੀ ਨਿਗਾਹ ਹੈ। ਕੁਸ਼ਤੀ ਜਿਹੜੀ ਹੈ ਫਿਰ ਉੱਥੋਂ ਸ਼ੁਰੂ ਕਰ ਦਿੱਤੀ ਹੈ। ਇੱਧਰ ਵੀ ਇੱਕ ਕਾਂਟੇਦਾਰ ਕੁਸ਼ਤੀ ਜਿਹੜੀ ਹੈ ਬੜੀ ਤੇਜ਼ ਸ਼ੁਰੂ ਹੋਈ ਹੈ, ਕੁਸ਼ਤੀ ਬੜੀ ਸਪੀਡ ਦੇ ਨਾਲ ਆ। ਦੋਵੇਂ ਪਹਿਲਵਾਨ ਜਿਹੜੇ ਬੜੇ ਫੁਰਤੀਲੇ ਨੇ, ਬੜੇ ਫੁਰਤੀਲੇ ਨੇ ਦੋਵੇਂ ਪਹਿਲਵਾਨ। ਕਿ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਆਪਣੇ ਸਰੀਰ ਬਾਝੋਂ ਹਾਣੀਆਂ, ਓਏ ਕਿਸੇ ਨੇ ਨਹੀਂ ਲੱਗੀਆਂ ਪਗਾਉਣੀਆਂ, ਆਪਣੇ ਸਰੀਰ ਬਾਝੋਂ ਹਾਣੀਆਂ ਕਿਸੇ ਨੇ ਨਹੀਂ ਲੱਗੀਆਂ ਪਗਾਉਣੀਆਂ। ਬਈ ਕੁਸ਼ਤੀ ਜਿਹੜੀ ਆ ਹੋਵੇ ਆਰ ਪਾਰ ਦੀ ਤੇ ਹੋਵੇ ਪਿਆਰ ਦੀ, ਕਿਸੇ ਨੇ ਕਿਸੇ ਨੂੰ ਸੱਟ ਨਹੀਂ ਲਾਉਣੀ, ਕਿਸੇ ਨੇ ਕਿਸੇ ਦੇ ਮੂੰਹ ਦੇ ਉੱਪਰ ਮਿੱਟੀ ਨਹੀਂ ਪਾਉਣੀ। ਇਹ ਗੱਲ ਜ਼ਰੂਰ ਨੋਟ ਕਰਿਓ, ਕਿਸੇ ਨੇ ਕਿਸੇ ਨੂੰ ਸੱਟ ਲਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਨਹੀਂ ਕਰਨੀ। ਇਧਰ ਕੁਸ਼ਤੀ ਬਹੁਤ ਸਪੀਡ ਦੇ ਨਾਲ ਹੈ, ਉੱਤੇ ਕਦੇ ਥੱਲੇ ਹੁੰਦੀ ਵਾ ਕਿ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਤਾਂ ਸੰਭਾਲੇ ਸਾਂਭੇ ਜਾਂਦੇ ਨੋਟ ਨਾ ਤੇ ਕਦੇ ਕੱਖੋ ਹੌਲੇ ਨਾ ਕਮਾਈਆਂ ਰਹਿੰਦੀਆਂ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ।
ਓਏ ਸਦਾ ਨਹੀਂ ਉਹ ਮਿੱਤਰੋ ਚੜਾਈਆਂ ਰਹਿੰਦੀਆਂ।
ਓ ਤਾੜੀ ਮਾਰਦੇ, ਤਾੜੀ ਮਾਰਦੇ, ਤਾੜੀ।
ਓ ਬੱਬੂ ਆਓ ਬੱਬੂ, ਆਓ ਬੱਬੂ, ਬੱਬੂ ਪਤਾ ਨਹੀਂ ਕਿਉਂ ਨਹੀਂ ਸੀ ਆਉਂਦਾ।
ਪਰ ਆਇਆ ਤੇ ਕੁਝ ਕੀਤਾ ਹੈ ਬੱਬੂ ਸਿਆਂ, ਤੇਰਾ ਪਤਾ ਨਹੀਂ ਕਿਉਂ ਨਹੀਂ ਸੀ ਆਉਂਦਾ, ਪਰ ਬੱਬੂ ਜਿੱਤ ਗਿਆ। ਬੱਬੂ ਗੁਰਦਾਸਪੁਰੀਆ, ਬੱਬੂ ਬੱਬੇ ਵਾਲੀ ਵਾਲਾ, ਸੁੱਖ ਬੱਬੇ ਵਾਲੀ ਦਾ ਛੋਟਾ ਵੀਰ ਹੈ ਔਰ ਸੁੱਖ ਵੱਡਾ ਰੁਸਤਮ ਹੈ। ਵੱਡੇ ਵੀਰ ਦਾ ਸਤਿਕਾਰ ਕੀਤਾ ਵੀਰ ਨੇ, ਗੋਡਿਆਂ ਨੂੰ ਹੱਥ ਲਾਇਆ, ਕਿਉਂਕਿ ਉਸਤਾਦ ਦੀ ਕਦਰ ਜਿਹੜੀ ਆ ਜ਼ਰੂਰੀ ਹੈ, ਉਸਤਾਦ ਦੀ ਜਿਹੜੀ ਰਿਸਪੈਕਟ ਹੈ ਉਹ ਜ਼ਰੂਰੀ ਹੈ। ਮੰਜ਼ਲਾਂ ਤੱਕ ਕਦੇ ਨਾ ਪਹੁੰਚਣ ਬਿਨ ਗੁਰੂਆਂ ਦੇ ਚੇਲੇ, ਦਰਸ਼ਕ ਖਿਡਾਰੀਆਂ ਬਾਅਦ ਮੈਦਾਨ ਨਹੀਂ ਸੋਂਝੇ ਸੌਂਦੇ।
ਤੇ ਸੰਗਤਾਂ ਬਾਝ ਨਾ ਮੇਲੇ, ਕਿ ਖਿਡਾਰੀਆਂ ਬਾਝ ਮੈਦਾਨ ਨਾ ਸ਼ੋਭੇ, ਸੰਗਤਾਂ ਬਾਝ ਨਾ ਮੇਲੇ। ਇਹ ਸੰਗਤ ਪੁੱਜੀ ਹੈ ਤੇ ਖੇਡ ਮੇਲਾ ਸਫਲ ਹੈ। ਪਹਿਲਵਾਨੋ, ਥੋੜਾ ਜਿਹਾ ਤੁਸੀਂ ਡਿਸਪਲਿਨ ਦੇ ਵਿੱਚ।